4 ਜੂਨ ਨੂੰ ਦਰਬਾਰ ਸਾਹਿਬ ਤੇ ਸਵੇਰੇ 4:40 ਤੇ ਫੌਜੀਆਂ ਦੇ ਟੈਂਕਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਕੁਝ ਬੀਬੀਆਂ ਨੂੰ ਫੌਜ ਨੇ, ਭਾਰਤੀ ਫੌਜ ਨੇ ਇੱਕ ਦੀਵਾਰ ਦੇ ਨਾਲ ਲੱਗ ਕੇ ਖੜ੍ਹੇ ਕਹਿਣ ਲਈ ਰੱਖ ਦਿੱਤਾ ਕਿ ਇੱਥੋਂ ਹਿੱਲਣਾ ਨਹੀਂ, ਜੇ ਹਿੱਲੇ ਤਾਂ ਗੋਲੀ ਤੁਹਾਡੇ ਵੱਜੇਗੀ। ਜਦੋਂ ਲੱਗਿਆ ਕਿ ਭਾਰਤੀ ਫੌਜ ਨੂੰ ਕਿ ਜੋ ਅਸੀਂ ਵਿਗਾੜ ਸਕਦੇ ਤੇ ਵਿਗਾੜਤਾ, ਉਹ ਤੋਂ ਬਾਅਦ ਇੱਕ ਹੁਕਮ ਜਾਰੀ ਕਰਿਆ ਸਰਕਾਰ ਨੇ ਕਿ ਤੀਵੀਆਂ ਤੇ ਛੋਟੇ ਬੱਚੇ ਬਾਹਰ ਨਿਕਲ ਸਕਦੇ ਆ। ਉਹ ਬੀਬੀਆਂ ਦਾ ਜਥਾ ਆਪਣੇ ਬੱਚੇ ਗੋਦੀ ਚੁੱਕ ਕੇ ਦਰਬਾਰ ਸਾਹਿਬ ਦੇ ਲਾਗਲੇ ਘਰਾਂ ਵਿੱਚ ਗਈਆਂ। ਘਰਾਂ ਵਿੱਚ ਜਾ ਕੇ ਉਹਨਾਂ ਨੇ ਦਰਵਾਜ਼ੇ ਖੜਕਾਏ, ਪਰ ਉਹਨਾਂ ਨੇ ਮੰਗਿਆ ਕਿ ਸਾਨੂੰ ਭਾਈ ਕੁਛ ਰੋਟੀ ਪਾਣੀ, ਕੁਛ ਸਾਨੂੰ ਰਹਿਣ, ਅਸੀਂ ਛੱਤ ਚਾਹੀਦੀ ਸਾਨੂੰ। ਉਹਨਾਂ ਨੇ ਕਿਹਾ ਕਿ ਅਸੀਂ ਵੀ ਬੀਬੀ ਤੁਹਾਡੇ ਵਰਗੇ ਹੀ ਆ। ਫਿਰ ਕਿਸੇ ਧਰਮੀ ਪੁਰਖ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਕਿ ਇੱਥੇ ਲਾਗੇ ਹੀ ਦਰਬਾਰ ਸਾਹਿਬ ਤੋਂ ਭਗਤ ਪੂਰਨ ਸਿੰਘ ਜੀ ਦਾ ਪਿੰਗਲਵਾੜਾ ਹੈ, ਕਿ ਤੁਸੀਂ ਪਿੰਗਲਵਾੜੇ ਪਹੁੰਚ ਜਾਓ। ਭਗਤ ਪੂਰਨ ਸਿੰਘ ਨੂੰ ਮਿਲੀਆਂ, ਪਰ ਉਹ ਜਿਵੇਂ ਕੋਈ ਪੱਥਰ ਦਾ ਬੁੱਤ ਹੁੰਦਾ ਨਾ, ਐਵੇਂ ਖੜੀਆਂ ਸਾਰੀਆਂ। ਫਿਰ ਭਗਤ ਪੂਰਨ ਸਿੰਘ ਇੱਕ ਰੱਬੀ ਰੂਹ ਸੀ, ਸਭ ਨੂੰ ਪਤਾ ਆਪਾਂ ਨੂੰ। ਉਹਨੇ ਉਹਨਾਂ ਬੀਬੀਆਂ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਤੁਸੀਂ ਹੁਣ ਆਪਣੇ ਪਿਓ ਦੇ ਘਰ 'ਚ ਆ ਗਈਆਂ। ਜੇ ਧੀਆਂ ਆਪਣੇ ਪਿਓ ਨੂੰ ਵੀ ਦੁੱਖ ਨਹੀਂ ਦੱਸਣਗੀਆਂ, ਫਿਰ ਕਿਹਨੂੰ ਦੱਸਣਗੀਆਂ? ਅਸੀਂ ਖੜੀਆਂ ਸੀ 3 ਦਿਨ ਤੋਂ, ਸਾਨੂੰ ਤਾਂ ਪਾਣੀ ਦਾ ਘੁੱਟ ਨਹੀਂ ਮਿਲਿਆ, ਪਰ ਸਾਡੀਆਂ ਗੋਦੀਆਂ ਦੇ ਵਿੱਚ ਆ 2-2, 1.5-1.5 ਸਾਲ ਦੇ ਬੱਚੇ ਸੀ, ਇਹ ਪਾਣੀ ਮੰਗਦੇ ਰਹੇ। ਅਸੀਂ ਫੌਜੀਆਂ ਨੂੰ ਬੇਨਤੀ ਕੀਤੀ ਕਿ ਇਹਨਾਂ ਬੱਚਿਆਂ ਨੂੰ ਪਾਣੀ ਦੇ ਦਿਓ। ਉਹ ਕਹਿੰਦੇ ਕਿਸੇ ਨੂੰ ਪਾਣੀ ਨਹੀਂ ਮਿਲਣਾ, ਜੇ ਕੋਈ ਬੋਲਿਆ ਤਾਂ ਗੋਲੀ ਮਿਲੂਗੀ। ਪਿੰਡੇ ਤੇ ਜੋ ਪਸੀਨਾ ਆਉਂਦਾ ਸੀ, ਉਹਨੂੰ ਆਪਣੀ ਚੁੰਨੀਆਂ ਦੇ ਵਿੱਚ ਲਪੇਟ ਲਿਆ ਸਾਰੀਆਂ ਨੇ ਕਰ ਕਰਕੇ। ਫਿਰ ਉਹ ਚੁੰਨੀਆਂ ਨੂੰ ਅਸੀਂ ਨਿਚੋੜਦੀਆਂ ਸੀ, ਇੱਕ ਜਣੀ ਹੇਠਾਂ ਉਂਜਲਾ ਕਰ ਲੈਂਦੀ ਸੀ। ਉਹ ਪਸੀਨੇ ਦਾ ਪਾਣੀ ਬੱਚਿਆਂ ਦੇ ਮੂੰਹ ਨੂੰ ਲਾ ਕੇ ਨਾ, ਘੱਟੋ ਘੱਟ ਸਾਨੂੰ ਇਹ ਸੀ ਕਿ ਬੱਚੇ ਜਿਉਂਦੇ ਰਹਿ ਜਾਵੇ। ਉਹ ਇੱਥੋਂ ਰੇਲ ਗੱਡੀ ਬੈਠੇ, ਰਾਸ਼ਟਰਪਤੀ ਭਵਨ ਪਹੁੰਚੇ। ਰਾਸ਼ਟਰਪਤੀ ਦੇ ਟੇਬਲ ਤੇ ਉਹਨਾਂ ਨੇ ਉਹ ਜਿਹੜਾ ਅਵਾਰਡ ਸੀ ਰੱਖ ਕੇ ਕਿਹਾ ਕਿ ਮੇਰਾ ਤਾਂ ਜੀ ਕਰਦਾ ਸੀ ਇਸ ਅਵਾਰਡ ਨੂੰ ਮੈਂ ਉੱਥੇ ਹੀ ਅੱਗ ਲਾ ਕੇ ਫੂਕ ਦੇਵਾਂ। ਉਹਨਾਂ ਨੇ ਪੁੱਛਿਆ, ਕਾਰਨ ਦੱਸੋ ਭਗਤ ਜੀ, ਤੁਸੀਂ ਇੰਨੇ ਕਿਉਂ ਨਾਰਾਜ਼ ਆ? ਉਹ ਕਹਿਣ ਲੱਗੇ ਕਿ ਜਿਸ ਰਾਸ਼ਟਰ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਮੇਰੀ ਧੀਆਂ ਦੀ ਇਹੀ ਦੁਰਦਸ਼ਾ ਹੋਵੇ, ਮੇਰੇ ਬੱਚਿਆਂ ਨੂੰ ਆਪਣੀ ਮਾਵਾਂ ਦਾ ਪਸੀਨਾ ਪੀ ਕੇ ਜ਼ਿੰਦਗੀ ਬਚਾਉਣੀ ਪਵੇ, ਉਸ ਰਾਸ਼ਟਰ ਦੇ ਦਿੱਤੇ ਹੋਏ ਅਵਾਰਡ ਮੇਰੇ ਲਈ ਕਲੰਕ ਆ। ਜਿੰਨੇ ਬੰਦੇ ਖੜ੍ਹੇ ਉੱਥੇ, ਉਹ ਪੁੱਛਣ ਲੱਗੇ, ਬੀਬੀ, ਗੱਲ ਤਾਂ ਦੱਸ ਕਿਆ ਹੋਈ, ਅਸੀਂ ਤੇਰੀ ਮਦਦ ਕਰੀਏ। ਉਹ ਕਹਿੰਦੀ, ਤੁਸੀਂ ਮੇਰੀ ਮਦਦ ਕੋਈ ਨਹੀਂ ਕਰ ਸਕਦਾ।
ਕਿ ਦਰਬਾਰ ਸਾਹਿਬ ਦੇ ਵਿੱਚ ਮੈਂ, ਮੇਰੇ ਦੋ ਬੱਚੇ, ਮੇਰੇ ਘਰ ਵਾਲਾ ਗਏ ਸੀ ਮੱਥਾ ਟੇਕਣ। ਉਦੋਂ ਘੇਰਾ ਪੈ ਗਿਆ, ਮੇਰੇ ਦੋ ਬੱਚੇ ਤੇ ਮੇਰੇ ਘਰ ਵਾਲਾ ਫੌਜ ਦੀਆਂ ਗੋਲੀਆਂ ਗੈਲ ਮਾਰੇ ਗਏ। ਇਹ ਬੱਚਾ ਆਪਣੀ ਮਰੀ ਹੋਈ ਮਾਂ ਦੇ ਉੱਪਰ ਬੈਠਾ, ਉਹਦੇ ਮਤਲਬ ਗੱਲਾਂ ਸੁਣ ਕੇ ਅੱਜ ਵੀ ਕਾਲਜਾ ਮੂੰਹ ਨੂੰ ਆ ਜਾਂਦਾ ਹੈ ਕਿ ਉਹ ਬੱਚਾ ਆਪਣੀ ਮਾਂ ਦੀ ਛਾਤੀ ਦੇ ਉੱਪਰ ਦੁੱਧ ਲੱਭ ਰਿਹਾ ਸੀ ਪੀਣ ਨੂੰ, ਮਰੀ ਹੋਈ ਦੇ ਉੱਪਰ। ਇਹ ਬੱਚਾ ਕਹਿੰਦੀ ਮੈਂ ਚੱਕ ਲਿਆ। ਮੈਂ ਆਪਣੇ ਬੱਚੇ ਲੱਭਦੀ ਆ, ਉਹ ਮੈਨੂੰ ਨਹੀਂ ਮਿਲਣੇ। ਇਹ ਆਪਣੀ ਮਾਂ ਨੂੰ ਲੱਭ ਰਿਹਾ, ਇਹਨੂੰ ਮਾਂ ਨਹੀਂ ਮਿਲਣੀ।